Happy birthday to you, happy birthday to you, happy birthday Jaijot. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ? ਠੀਕ ਠਾਕ ਹੋ ਜੀ? ਲਓ ਜੀ, ਆਪਾਂ ਲੈ ਕੇ ਆਏ ਜੀ ਨਵਾਂ ਵਲੌਗ। ਨਵੇਂ ਵਲੌਗ ਦੇ ਵਿੱਚ ਅੱਜ ਹੈਗਾ ਜੀ ਜੈਜੋਤ ਦਾ tenth monthly Birthday। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਨੌਂ ਮੰਥ ਆ ਕੰਪਲੀਟ ਹੋ ਗਏ, ਦਸਵਾਂ ਮੰਥ ਅੱਜ ਆਪਾਂ Birthday ਸੈਲੀਬ੍ਰੇਟ ਕਰ ਰਹੇ ਹਾਂ ਜੀ। ਤੇ ਜਦੋਂ ਨਹੀਂ ਹੋਇਆ ਸੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਲਵਜੋਤ ਨੇ ਇਹ ਗੱਲ ਕਹੀ ਸੀ ਵੀ ਪਾਪਾ, ਜਦੋਂ ਪਾ ਹੋ ਗਿਆ, ਆਪਾਂ ਉਹਦੇ ਮੰਥਲੀ Birthday ਕਰਨੇ ਆ ਜੀ। ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਆਪਾਂ ਸਾਰੇ ਜਣੇ ਸੈਲੀਬ੍ਰੇਟ ਕਰਨ ਲੱਗੇ ਆ ਜੀ। ਮੈਂ ਤਾਂ ਰੈਡੀ ਹੋ ਗਿਆ ਜੀ, ਬਾਕੀ ਸਾਰੇ ਜਣੇ ਰੈਡੀ ਹੋ ਰਹੇ ਆ, ਜੈਜੋਤ, ਲਵਜੋਤ ਤੇ ਪੂਜਾ, ਤੇ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਜੀ। ਅੱਜ ਦਾ ਵਲੌਗ Family ਵਲੌਗ ਹੋਣ ਵਾਲਾ ਜੀ। ਜੈਜੋਤ ਦਾ tenth ਮੰਥ Birthday ਤੇ ਵਲੌਗ ਅੱਜ ਦਾ ਹੋਣ ਵਾਲਾ ਜੀ। ਤੇ ਤੁਸੀਂ ਸਾਰੇ ਜਾਣੇ ਕਮੈਂਟ ਕਰਿਓ ਤੇ ਦੱਸਿਓ ਕਿੱਦਾਂ ਲੱਗਾ ਵਲੌਗ, ਤੇ ਜੈਜੋਤ ਨੂੰ ਬੈਸਟ ਵਿਸ਼ੇਸ ਭੇਜਿਓ, ਤੇ Hussan P P Vlogs channel subscribe ਕਰ ਲਿਓ ਜੀ। ਆਜੋ ਜੀ, ਚੱਲਦੇ ਆਂ ਤੇ ਕਰਦੇ ਆਂ ਜੀ ਸੈਲੀਬ੍ਰੇਟ ਜੀ। ਲਵਜੋਤ ਹੋ ਗਿਆ ਜੀ ਰੈਡੀ, ਤੇ ਲਵਜੋਤ ਦੀ ਅੱਜ ਡਰੈਸ ਦੇਖੋ ਜੀ, ਦੱਸਿਓ ਕਿੱਦਾਂ ਲੱਗੀ। ਹੈਂ, ਲਵਜੋਤ ਨੇ Birthday ਦੀ ਸਾਰੀ ਤਿਆਰੀ ਕਰ ਲਈ ਆ। ਅੱਜ ਤਾਂ ਜੈਜੋਤ ਵੀ ਰੈਡੀ ਹੋ ਗਿਆ। Happy birthday to you, happy birthday to you.
Happy birthday to you, to you.
ਜੀ ਪੂਜਾ ਵੀ ਰੈਡੀ ਹੋ ਗਈ ਤੇ ਜੈਜੋਤ ਵੀ ਰੈਡੀ ਹੋ ਗਿਆ ਜੀ, ਤੇ ਆਪਾਂ ਲੱਗੇ ਆ ਜੀ ਸੈਲੀਬ੍ਰੇਟ ਕਰਨ। ਜੈਜੋਤ,
ਦੇ ਦਾ ਉਗੂ।
ਜੈਜੋਤ।
ਪਾਪਾ।
Cake ਖਾਣਾ? Cake ਖਾਣਾ? ਹੂੰ ਕਹਿੰਦਾ।
ਜੰਮੀ ਜਕਾ ਜੀ ਪਿੱਤਾ।
ਹੂੰ Happy birthday to you, happy birthday to you, happy birthday Jaijot ਦਾ।
ਯਾਰ, ਸੁਣ ਲੱਗ ਪਿਆ, ਰੁਕ ਜਾਓ।
Happy birthday to you, happy birthday to you, happy birthday dear Jaijot. Clapping. Happy birthday.
Happy birthday
to you, happy birthday. ਜੈ ਦਾਰੂ ਜੀ ਜੀ।
ਜੀ ਜੀ ਖਾ, ਜੀ ਜੀ ਖਾ ਪਾਪਾ।
ਇਹ
ਬਸ ਬਸ।
ਚੱਲ ਬਸ ਲਾ, ਚੱਲ ਲਾ, ਇਹਦੇ ਨਾਮ ਵਾਲ ਜ਼ਿਆਦਾ।
ਤੂੰ ਖਾ ਲਾ। ਮੈਂ ਤਾਂ ਦੇ ਦੇ। ਅਰੇ ਜੀ ਜੀ।
ਜੀ ਜੀ ਕਰਾ, ਜੀ ਜੀ।
ਜੀ ਕਰ, ਜੀ ਕਰ, ਜੀ ਕਰ, ਜੀ ਕਰ, ਜੀ ਕਰ, ਜੀ ਕਰ।
ਖਾਣੀ ਨੀ?
ਧਿਆਨ ਹੈ ਨਾ। ਚੱਲ।
ਚਲੋ, ਕਲੈਪਿੰਗ ਕਰ ਦਿਓ ਫੇਰ।
ਹਮ।
ਜੈ ਦਾ ਦੇ। ਇੱਕ
ਦੇ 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 ਦੇ।
ਦੋ।
ਇੰਨਾ ਪਾ ਦੇ, ਇੰਨਾ।
ਯੇ! ਨਹੀਂ ਨਹੀਂ ਨਹੀਂ।
ਲੈ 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 ਲੈ, ਰੋਣ ਲੱਗ ਗਿਆ। ਨਾ ਕਰੋ, ਨਾ ਕਰੋ, ਨਾ ਕਰੋ, ਹਟ ਜਾ, ਹਟ ਜਾ। ਚੱਲ ਨਹੀਂ ਨਹੀਂ ਨਹੀਂ, ਉਹ ਡਰ ਗਿਆ ਵਾ।
ਜੈ ਜੈ
ਚਲੋ ਚੱਲ, ਡਰ ਗਿਆ, ਡਰ ਗਿਆ। ਚਲੋ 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 ਚਲੋ।
ਯੇ ਜੈ ਜੈ ਰੋਣ ਲੱਗ ਪਿਆ।
ਲੈ ਰੋਣ ਲੱਗ ਪਿਆ।
ਜੈ ਜੈ ਡਰ ਹੀ ਨਾ। ਆ ਜਾ, ਭੱਜੇ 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 ਭੱਜੇ।
ਲੈ ਇੱਥੇ ਇੱਥੇ ਕਰ, ਇੱਥੇ ਕਰ, ਇੱਥੇ ਕਰ। ਬਾਬਾ ਚੱਲ ਜਾ, ਬਾਬਾ ਕੋ।
ਚੱਲ ਆ ਜਾ।
ਨਹੀਂ ਵੇਲਾ ਇਹਦੇ ਕੰਮ। ਚਲ ਰੋਣਾ ਥੋੜੀ ਹੁੰਦਾ, ਕਿਲਰ ਦੇ ਹੀ ਨਹੀਂ ਆ ਨਾ ਰਵਰੇ। ਲੈ ਦੇ ਦੇ ਪਾਪਾ ਦੇ।
ਜੈ ਜੈ, ਕੀ ਹੋਇਆ?
ਗੁੱਛਾ ਕਰ ਲੈਂਦਾ ਗੁੱਛਾ। ਬਾਈ ਫੜਾ, ਬਾਈ ਫੜਾ ਉੱਠ ਕੇ।
ਮੈਨੂੰ ਕੀ ਪਤਾ ਕਿੱਥੇ ਆਉਣਾ।
ਓਯੋ ਓਯੋ ਯਾਰ, ਰੋਣਾ ਥੋੜੀ ਚੀਜ਼ੀ ਗੱਲ।
ਓਏ ਫਲਾਵਰ ਲੈਣਾ? ਫਲਾਵਰ ਲੈ ਲੈ, ਫਲਾਵਰ ਲੈ ਲੈ, ਫਲਾਵਰ ਲੈ ਲੈ।
ਫਲਾਵਰ ਲੈ ਲਓ, ਫਲਾਵਰ ਲੈ ਲਓ, ਫਲਾਵਰ ਫਲਾਵਰ ਲੈ ਲਓ।
ਖੇਜ ਕਰ ਲੋ, ਖੇਜ ਕਰ ਲੋ।
ਖੇਡ ਲਓ, ਖੇਡ ਲਓ।
ਹਾਏ ਕਿੰਨਾ ਸੋਹਣਾ, ਹਾਏ ਕਿੰਨਾ ਸੋਹਣਾ ਫਲਾਵਰ,
ਇਧਰ ਦੇਖੋ ਪੈਸਾ, ਇਧਰ ਇਧਰ ਪੈਸਾ
ਹਾਏ ਕਿੰਨਾ ਸੋਹਣਾ।
ਪੈਸਾ।
ਪੈਸਾ ਪੈਸਾ ਲੈਣਾ ਤੂੰ?
ਪੈਸਾ ਪੈਸਾ ਲਾਲੂ ਕਲਾਰਾ
ਜੈ ਜਨ ਤੇਰੇ Birthday ਤੇ।
ਨਹੀਂ, ਆਨੂੰ ਦੇ ਦੋ ਸੌ ਰੁਪਏ ਫੜਿਆ।
ਲਓ ਜੀ, ਕੀ ਐਵੇਂ ਕਰਦਾ ਰਹਿਣਾ ਤੂੰ।
मुझे मजा आता है।
ਜੈ ਜੈ ਆ ਕੀ ਲਾਇਆ ਫੇਸ ਤੇ?
ये है स्पेशल क्रीम, स्पेशल क्रीम जो दीदी ने लगाई Birthday पे।
ਲੈ ਜਾ, ਕੀ ਕੀਤਾ ਪਾਪਾ ਨੇ? ਕੀ ਤੇ ਤਾਂ ਹੀ ਰੋਂਦਾ ਤੂੰ ਉਹਨੂੰ ਸਤਾਉਣੀ ਆ।
ये ਹੈਪੀ Birthday to you ਮੰਮਾ।
ਆ ਲੈ ਲੈ ਜਾ ਜੀ, ਹੋਰ ਲੈ ਲਓ, ਹੋਰ ਲੈ ਲਓ, ਹੋਰ ਲੈ ਲਓ ਫਲਾਵਰ।
ਉਹ ਡਰ ਗਿਆ ਨਾ ਉਹਦੇ ਤੋਂ, ਪਟਾਕੇ ਤੋਂ।
ਹੂੰ
ਹਾਂ, ਪਟਾਕਾ ਤੇਜ਼ ਸੀ ਨਾ।
ਇੱਕ ਵਾਰੀ ਪਹਿਲਾਂ ਵੀ ਡਰ ਗਿਆ ਸੀ।
ਹੂੰ।
ਤੁਹਾਡੀ ਐਨੀਵਰਸਰੀ ਤੇ।
ਹੂੰ ਚਲੋ ਚਲੋ ਚਲੋ।
ਯੂਨੀਵਰਸਿਟੀ ਤੇ ਜਦੋਂ ਪਟਾਕਾ ਪਾਇਆ ਉਦੋਂ ਵੀ ਲਾਜੋ ਡਰ ਗਿਆ ਹੈ ਨਾ।
ਆਹ ਤੇ ਪੈਸੇ ਲੈਂਦਾ, ਦੇਖ ਲੈ, ਫਲਾਵਰ ਨਹੀਂ ਲੈਂਦਾ। ਇਹਨੂੰ ਵੀ ਪੈ
ਜੈ ਜੈ ਪੈਸੇ ਲੈਣਾ।
ਪੈਸਾ ਐ ਪੈਸਾ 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 ਪੈਸਾ।
ਇਹਨੂੰ ਵੀ ਪੈਸਿਆਂ ਦਾ ਪਤਾ ਲੱਗ ਗਿਆ ਨਾਲੇ। ਲੱਖ ਇੱਥੇ ਰੱਖ ਲਾ ਜੀ, ਚੱਕ ਲੈ ਰੱਖ, ਇੱਥੇ ਰੱਖ।
ਨਾ ਬਣਾ ਉਹਨੇ ਪਾੜ ਦੇਣੇ ਅੰਮਾ।
ਉਹ ਕੁਛ ਨਹੀਂ ਹੁੰਦਾ ਤੈਨੂੰ। ਪੈਸੇ ਦੀ ਮਰ ਗਈ ਬਾਹਰ ਲੈਣ।
ਆ ਲੈ ਕੋਲ ਲਾ ਨੂੰ ਸੋਹਣੇ ਆ।
ਜੈ ਜੈ ਚੱਕ ਲੈ ਗੁਲਾਬ, ਲੈ ਲੈ ਗੁਲਾਬ।
ਆ ਲੈ ਲੈ ਪੁੱਤ, ਆ ਲੈ ਲਓ।
ਨਹੀਂ, ਗੁਲਾਬ ਨਹੀਂ ਲੈਂਦਾ, ਪੈਸੇ ਲੈਣੇ ਕਹਿੰਦਾ।
ਹੂੰ ਕਿੱਦਾਂ ਗਵਾਚਾ ਹੋਇਆ ਪੈਸੇ,
ਪੈਸਾ ਪੈਸਾ ਪੈਸਾ
ਪੈਸੇ ਚ ਗਵਾਚਾ ਦੇ ਲਓ।
ਜੈ ਜੈ ਕੀ ਕਰਦਾ?
ਪੈਸਾ ਪੈਸਾ ਪੈਸਾ।
ਜੈ ਜੈ ਤੰਗ ਕਰਦੀ ਇਹਨੂੰ, ਤੰਗ ਨਾ ਕਰ, ਖੇਡਣ ਦੇ, ਖੇਡ ਲੈਂਦੇ।
ਲੈ ਰੱਖਾਂ ਇੱਥੇ ਰੱਖ, ਪਹਿਲਾਂ ਦੇਖਦੇ ਆ।
ਨਹੀਂ ਅੰਮਾ,
ਨਹੀਂ ਕੁਛ ਕਹਿੰਦਾ ਐਵੇਂ।
ਖੇਡਣਾ ਕਹਿੰਦਾ।
ਲੈ ਸਾਂਭਣ ਇਕੱਠੇ ਕਰ
ਜੇ ਮੇਰੇ ਪਾੜੇ ਨੂੰ ਦੇਖ ਲਈ ਘਰ ਵਾ।
ਜੈ ਜੈ ਮੈਨੂੰ ਦੇ ਦੇ,
ਪਾਪਾ ਨੇ
ਦੇ ਦੇ ਮੰਮਾ ਦੇ ਦੋ।
ਮੰਮਾ ਨੂੰ ਦੇ ਦੋ।
ਦੇ ਦੇ ਮੰਮਾ ਦੇ ਪੈਸੇ ਦੇ ਦੇ।
ਦੇਣੇ ਨਹੀਂ ਉਹਨੇ ਕਿਸੇ ਨੂੰ ਵੀ।
ਲੈ ਇਹਨੂੰ ਹੁਣੇ ਪਤਾ ਲੱਗ ਗਿਆ ਪੈਸਿਆਂ ਦਾ।
ਨੋ
ਚਲੋ ਜੀ, ਹੁਣ ਲੱਗੇ ਆ ਜੀ Cake ਆਪਾਂ ਖਾਣ ਤੇ ਖਾ ਕੇ ਦੱਸਦੇ ਆ ਜੀ ਕਿੱਦਾਂ ਲੱਗਾ।
ਲਓ ਜੀ। ਨਾ ਜੇ ਤੂੰ ਹੀ ਖਾ ਕੇ ਦੱਸ ਦੇ ਕਿੱਦਾਂ ਦਾ ਲੱਗਾ। ਲੈ ਫੜ, ਚੱਕ।
ਨਾ ਜੀ ਚੱਕੋ। ਜੈ ਜਦ ਨੂੰ ਵੀ ਪਾ ਦੇ ਥੋੜਾ ਜਿਹਾ,
ਨਹੀਂ ਨਹੀਂ, ਉਹਨੂੰ ਨਹੀਂ ਏਦਾਂ ਦੇਣਾ।
ਆਹਾ
ਮੰਮੀ ਨੂੰ ਪਾ ਦੇ।
ਹਾਂ
ਪਾਪਾ
ਮੈਂ ਤਾਂ ਮਾੜਾ ਜਿਹਾ ਹੀ ਖਾਣਾ, ਮੈਨੂੰ ਭੁੱਖ ਨਹੀਂ ਹੁਣ ਇੰਨੀ।
ਪਾਪਾ
ਆ ਲਓ ਮੰਮੀ ਦੇ,
ਨਾ ਇਹ ਕਿੱਦਾਂ ਲੱਗਾ?
ਹਮ ਚਾਕਲੇਟ ਫਲੇਵਰ।
ਲਵ ਜਿਹਦਾ ਫੇਵਰਟ ਆ ਨਾ ਚਾਕਲੇਟ ਫਲੇਵਰ।
ਆ ਲਓ ਫੜੋ, ਮੰਮੀ ਦਿਓ।
ਹਮ ਹਾਂ
ਮੈਂ ਕਰ ਲਿਆ ਚਮਚਾ ਨਹੀਂ।
ਹੁਣ ਪੂਜਾ ਲੱਗੀ ਖਾਣ।
ਮੇਰੀ ਵਾਰੀ ਲਾਸਟ ਤੇ ਆਈ ਹੈ।
ਹਮ ਹਮ
ਹੂੰ, ਸਵਾਦ ਆ।
ਸਹੀ ਹੈ।
ਹੂੰ।
ਪਾਪਾ ਬਹੁਤ ਟੇਸਟ।
ਚੋਕੋ ਵਾਲੇ ਆਉਂਦੇ ਆ, ਚੋਕੋ ਬਾਈਟਸ ਵਿੱਚ ਆਉਂਦੀਆਂ।
ਹੂੰ
ਹਮ ਬਲੈਕ ਕਲਰ ਦੀ।
ਹੂੰ।
ਲਾਲਚ ਤਾਂ ਕਰਕੇ ਲਿਆਂਦਾ, ਮੈਨੂੰ ਨਹੀਂ ਉਹਦਾ ਚਾਕਲੇਟ ਵਾਲਾ ਇੰਨਾ ਪਸੰਦ।
ਜਿਹੜਾ ਮੈਂ ਕਹਿੰਦੀ ਉਹ ਲਿਆ ਨਹੀਂ ਰਸਮਲਾਈ।
ਰਸ ਮਲਾਈ ਕਿਹਾ ਸੀ ਮੰਮਾ ਨੇ ਅੱਜ, ਤੂੰ ਕਹਿੰਦਾ ਚਾਕਲੇਟ ਵਾਲਾ ਲੈਣਾ।
ਇਹਨੂੰ ਖਾਓ ਸਾਰਾ ਹੁਣ।
ਹੁਣ ਤੂੰ ਹੀ ਖਾਣਾ ਸਾਰਾ, ਸਾਰਾ ਤੂੰ ਹੀ ਖਾਣਾ।
ਖਾ ਲਓ। ਮੈਂ ਮੈਂ ਆਪਣੀ ਫਰੈਂਡ ਲਈ ਲੈ ਜਾਣਾ ਸਵੇਰ ਤੇ ਮੈਂ ਵੀ ਸਕੂਲ ਜਾ ਕੇ ਖਾਊਂਗੀ ਬ੍ਰੇਕ 'ਚ।
ਹੁਣ ਮੈਂ ਦੇਖਦਾ ਜੀ ਖਾ ਕੇ।
ਤੁਹਾਨੂੰ ਪਸੰਦ ਨਹੀਂ ਆਉਣਾ। ਉਹਦਾ ਠੀਕ ਆ, ਤੁਸੀਂ ਉਹਦਾ ਕਹੀ ਜਾਣਾ, ਹੁਣ ਪਤਾ ਹੁਣ ਤੁਹਾਨੂੰ ਪਸੰਦ ਨਹੀਂ।
ਹਮ, ਮੈਨੂੰ ਪਸੰਦ ਨਹੀਂ ਨਾ ਚਾਕਲੇਟ ਵਾਲਾ।
ਹੂੰ ਹੂੰ, ਚੱਲ ਇਧਰੋਂ ਲੈ ਲਓ ਹੋਰ।
ਮੈਨੂੰ ਰੇਨਬੋ
ਹੂੰ।
ਮੰਮਾ, ਅੰਮਾ ਜੀ,
ਫਰੂਟ ਇਹ ਜ਼ਿਆਦਾ ਵਧੀਆ ਲੱਗਦੇ।
ਮਿਕਸ ਫਰੂਟ ਜ਼ਿਆਦਾ ਵਧੀਆ ਲੱਗਦੇ ਆ।
ਮਿਕਸ ਫਰੂਟ ਰੇਨਬੋ ਦਾ ਬਹੁਤ ਸਵਾਦ ਆ।
ਹੂੰ।
ਰੈੱਡ ਵੈਲਵਟ ਵੀ ਸਹੀ ਆ।
ਰੈਡ ਵੈਲਵਟ ਤਾਂ ਸਹੀ।
ਇਹ ਮੈਨੂੰ ਤਾਂ ਇੰਨਾ ਨਹੀਂ ਵਧੀਆ ਲੱਗਾ, ਚਾਕਲੇਟ ਵਾਲਾ ਮੈਨੂੰ ਇੰਨਾ ਪਸੰਦ ਨਹੀਂਗਾ।
ਮੈਨੂੰ ਆਪ
ਇਹ ਲਫ਼ਜ਼ ਦਾ ਕਰਕੇ ਲਿਆ।
ਮੈਨੂੰ ਆਪ ਨਹੀਂ ਪਸੰਦ। ਅੱਜ ਦਾ ਹਾਲ ਦੇ ਲਓ।
ਇੱਧਰ ਦਾ ਹਾਲ ਅੱਜ ਅੱਜ ਉਹਦਾ ਦੇਖੋ ਹਾਲ, Birthday ਬੁਆਏ।
Birthday ਬੁਆਏ ਖਾਂਦਾ ਹੈ ਨਹੀਂ ਤੇ।
ਲਓ ਜੀ, ਇਸ ਦੇ ਨਾਲ ਹੀ ਕਰਦੇ ਹਾਂ ਜੀ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਤੇ ਚੈਨਲ ਸਾਰੇ ਜਣੇ ਸਬਸਕ੍ਰਾਈਬ ਕਰ ਲਓ Hussan P.P Vlogs, ਤੇ ਵਧੀਆ ਵਧੀਆ ਕਮੈਂਟ ਕਰਿਓ ਤੇ ਦੱਸਿਓ ਕਿੱਦਾਂ ਲੱਗਾ ਜੀ ਵਲੌਗਸ। ਧੰਨਵਾਦ।